ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਚੌਰਾਸਵੀਂ, ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਸ਼੍ਰੀ ਗੁਰੂ ਗੋਬਿੰਦ ਸਿੰਘ ਪੰਥ ਕਾ ਬਾਲੀ ਜਗਤ ਗੁਰੂ ਦਸਵਾਂ ਪਾਤਸ਼ਾਹ ਬਰਨਾਲੇ ਵਿਖੇ ਦਰਬਾਰ ਲਗਾ ਦਿਆ। ਸੰਗਤਾਂ ਬੇਅੰਤ ਗੁਰੂ ਜੀ ਕੇ ਪਾਸ ਆਈਆਂ, ਚਾਰੋਂ ਓਰ ਸੇ ਇਕੱਤਰ ਹੋਕਰ ਲੱਗੇ ਮੱਥਾ ਟੇਕਣ। ਸ਼੍ਰੀ ਗੁਰੂ ਜੀ ਨੇ ਸ਼੍ਰੀ ਮੁਖਵਾਕ ਸ਼ਬਦ ਉਚਾਰਨ ਕੀਤਾ। ਕਰੋ ਬੇਨਤੀ ਸੁਨੋ ਮੇਰੇ ਮਿਤਾ ਸੰਤ ਟਹਿਲ ਕੀ ਬੇਲਾ, ਈਹਾ ਖਾਟੇ ਚਲੋ ਹਰੇ ਲਾਹਾ ਆਗੇ ਬਸਨੂ ਸਹੇਲਾ। ਔਧ ਕਟੈ ਦਿਨਸ ਰੈਣਾਰੇ, ਮਨ ਗੁਰੂ ਮਿਲੇ ਕਾਜ ਸਵਾਰੇ। ਰਹਾਉ। ਇਹੋ ਸੰਸਾਰ ਬਿਕਾਰੂ ਸੰਸੇ ਮਹਿ ਤਰਿਓ ਬ੍ਰਹਮ ਗਿਆਨੀ, ਜਿਸੇ ਜਗਾਏ ਪਿਆਵੇ ਇਹ ਰਸ ਅਖਤ ਕਥਾ ਤਿਨ ਜਾਣੀ। ਜਾ ਕੋ ਆਏ ਸੋਈ ਬਿਹਾਜੂ ਹਰੇ ਗੁਰੂ ਤੇ ਮਨੀ ਬਸੇਰਾ, ਨਿਜ ਘਰੇ ਮਹਲੋ ਪਾਵੋ ਸੁਖ ਸਹਜੇ ਬਹੁਰੀ ਨਾ ਹੋਏਗੇ ਫੇਰਾ। ਅੰਤਰਜਾਮੀ ਪੁਰਖ ਵਿਦਾਤੇ ਸਰਦਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮਾਰੇ ਮੋਕੋ ਕਰੇ ਸੰਤਨ ਕੀ ਤੂਰੇ। ਤਾਂ ਸੰਗਤ ਬੇਨਤੀ ਕਰੀ ਜੀ, ਗਰੀਬ ਨਿਵਾਜ਼ ਗੁਰੂ ਜੀ, ਕਾਬਲ ਦੀ ਧਰਤੀ ਵਿਖੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਕੜਾਹ ਪ੍ਰਸ਼ਾਦ ਤੇ ਪੰਜਾ ਲੱਗਦਾ ਹੈ ਜੀ, ਸੋ ਉਹ ਕਿਸ ਮੰਤਰ ਦੀ ਸ਼ਕਤੀ ਹੈ ਜੀ? ਤਾਂ ਗੁਰੂ ਜੀ ਜਪਜੀ ਸਾਹਿਬ ਜੀ ਕਾ ਮੰਤਰ ਫਰਮਾਇਆ। ਜਪਜੀ ਸਾਹਿਬ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਕਾ ਸਾਰ ਹੈ, ਇਸ ਵਿੱਚ ਬਹੁਤ ਸ਼ਕਤੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਮੂਲ ਮੰਤਰ ਹੈ। ਜਿਸ ਵਕਤ ਜਪਜੀ ਸਾਹਿਬ ਜੀ ਕਾ ਪਾਠ ਕਰਕੇ ਅਰਦਾਸ ਸੋਧ ਕਰ ਮੱਥਾ ਟੇਕ ਕਰ ਬੇਨਤੀ ਕਰਦੇ ਹੈ, ਤਬ ਕੜਾਹ ਪ੍ਰਸ਼ਾਦ ਪਰ ਪੰਜਾ ਲੱਗਦਾ ਹੈ ਤੇ ਫੇਰ ਪ੍ਰਸ਼ਾਦ ਵਰਤਾਉਂਦੇ ਹੈ। ਜੇਕਰ ਪੰਜਾ ਨਾ ਲੱਗੇ ਤਾਂ ਕੜਾਹ ਪ੍ਰਸ਼ਾਦ ਕੁੱਕਰ ਆਦਿਕਾਂ ਕੋ ਪਾ ਦੇਵਦੇ ਹਾਂ। ਪੰਜਾ ਲੱਗਣੇ ਪਰ ਪ੍ਰਵਾਨ ਸਮਝਦੇ ਹੈ। ਉਹਨਾਂ ਨੂੰ ਇਸ ਬਾਤ ਪਰ ਬਹੁਤ ਨਿਸ਼ਚਾ ਹੈ। ਜੋ ਕਲਾ ਹੈ ਨਿਸ਼ਚੇ ਪਰ ਹੈ। ਜੋ ਜਪਜੀ ਸਾਹਿਬ ਕਾ ਪਾਠ ਨਿਸ਼ਚੇ ਕਰਕੇ ਰੋਜ਼ ਕਰੇਗਾ, ਇੱਕ ਮਨ ਹੋਇ ਕਰ ਉਹ ਜੀਵਨ ਮੁਕਤ ਹੋਵੇਗਾ। ਸ਼੍ਰੀ ਗੁਰੂ ਨਾਨਕ ਜੀ ਦੇ ਚਰਨਾਂ ਵਿਖੇ ਨਿਵਾਸ ਰਹੇਗਾ, ਸਰਬ ਕਾਰਜ ਰਾਸ ਹੋਣਗੇ। ਇਸੇ ਵਾਸਤੇ ਗੁਰੂ ਕਾ ਹੁਕਮ ਹੈ, ਘਰ ਘਰ ਨਗਰ ਨਗਰ ਧਰਮਸ਼ਾਲਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਪਾਠ ਹੋਵੇਗਾ, ਉਸ ਜਗ੍ਹਾ ਪਰ ਮੈਂ ਨਿਵਾਸ ਕਰਾਂਗਾ।
ਤਬ ਗੁਰੂ ਜੀ ਕੇ ਹਜ਼ੂਰ ਸਿੱਖਣੀਆਂ ਆਣ ਕਰ ਲੱਗੀਆਂ ਬੇਨਤੀ ਕਰਨ, ਹੇ ਗਰੀਬ ਨਿਵਾਜ਼ ਗੁਰੂ ਜੀ, ਬਾਲਾਂ ਨੂੰ ਮਾਤਾ ਨਿਕਲਦਾ ਹੈ, ਇਸ ਦਾ ਕੀ ਉਪਾਅ ਹੋਣਾ ਚਾਹੀਦਾ ਹੈ? ਜਿਸ ਰੋਜ਼ ਰਿਤੂ ਆਉਂਦੀ ਹੈ, ਇਸਤਰੀ ਰਹਿਤ ਨਹੀਂ ਰੱਖਦੀ। ਖਾਣ ਦੀ ਖੁੱਲ੍ਹ ਕਰ ਦੇਵਦੀਆਂ ਹੈ। ਜਦ ਬਾਲਕ ਮਾਤਾ ਦੇ ਗਰਭ ਵਿਖੇ ਪ੍ਰਵੇਸ਼ ਕਰਦਾ ਹੈ, ਇਸਤਰੀਆਂ ਉਸ ਵਕਤ ਪੱਥ ਕੁਪੱਥ ਖਾਣ ਕਾ ਪਰਹੇਜ਼ ਨਹੀਂ ਕਰਦੀਆਂ। ਹਰ ਨਾੜੀ ਕੇ ਸਾਥ ਰਸ ਮਿਲਕਰ ਸਰੀਰ ਖਰਾਬ ਹੋ ਜਾਂਦਾ ਹੈ। ਜਬ ਲੜਕਾ ਜਨਮਦਾ ਹੈ, ਇਸਤਰੀ ਬਹੁਤ ਦੁਖੀ ਹੁੰਦੀ ਹੈ, ਫਿਰ ਪ੍ਰਾਰਥਨਾ ਕਰਦੀ ਹੈ, ਫਿਰ ਜਲ ਇਸ ਜੀਵ ਦਾ ਸਾਥੀ ਬਣਦਾ ਹੈ, ਤਬ ਲੜਕਾ ਜਨਮਦਾ ਹੈ। ਜਬ ਇਸਤਰੀ ਰਿੱਤ ਦੇ ਸਮੇਂ ਖੱਟਾ ਨਾ ਖਾਏ, ਮਿੱਠਾ ਨਾ ਖਾਏ, ਰੁੱਖਾ ਅੰਨ ਨਾ ਖਾਏ, ਰਿੱਤ ਵਾਲੇ ਦਿਨ ਇਸ਼ਨਾਨ ਨਾ ਕਰੇ, ਸ਼ੀਸ਼ਾ ਨਹੀਂ ਦੇਖਣਾ, ਬਾਲਕ ਅੰਧਾ ਹੁੰਦਾ ਹੈ ਔਰ ਇਸ਼ਨਾਨ ਕਰਕੇ ਰੋਗੀ, ਅਧਰੰਗ ਜਾਂ ਲੂਲਾ ਲੰਗੜਾ ਹੋਤਾ ਹੈ, ਉਸਕਾ ਸਾਂਗ ਕਭੀ ਨਾ ਲਾਵੇ। ਇਸੇ ਪ੍ਰਕਾਰ ਗਰਭ ਰੋਗ ਲੜਕੇ ਕੋ ਹੋਤੇ ਹੈ। ਤੁਸੀਂ ਆਪਣੀ ਔਲਾਦ ਦੀ ਰੱਖਿਆ ਕਰੋ। ਜਬ ਇਹ ਸਾਰੇ ਸਵਾਦ ਇਕੱਠੇ ਹੁੰਦੇ ਹਨ, ਤਦ ਇਸੀ ਤਰ੍ਹਾਂ ਸ਼ੀਤਲਾ ਪ੍ਰਗਟ ਹੁੰਦੀ ਹੈ। ਜਬ ਹੋਵੇ ਗੁਰੂ ਕੇ ਮੰਤਰਾਂ ਸਾਥ ਇਸ਼ਨਾਨ ਕਰਾਵੋ, ਗੁਰੂ ਜੀ ਆਪ ਸਹਾਇਤਾ ਕਰਨਗੇ। ਭਰੋਸਾ ਰੱਖੋ, ਸਰਵ ਰੋਗ ਨਸ਼ਟ ਹੋਣਗੇ। ਜਦ ਕਿਸੇ ਦਾ ਬਾਲਕ ਮਰੇ ਤੇ ਉਹ ਇਸਤਰੀ ਗਮ ਕਰੇ, ਫਿਰ ਕਦੀ ਵੀ ਉਸ ਤਾਈਂ ਗਰਭ ਨਹੀਂ ਹੁੰਦਾ। ਜਿਸ ਪ੍ਰਕਾਰ ਹਰਨੀ ਦੇ ਹੁੰਦਿਆਂ ਅਰਥਾਤ ਦੇਖਦਿਆਂ ਬੱਚਾ ਮਰੇ ਤਾਂ ਉਹ ਫਿਰ ਕਦੀ ਵੀ ਨਹੀਂ ਸੂੰਦੀ। ਤਾਂ ਇਸਤਰੀਆਂ ਨੇ ਹੱਥ ਜੋੜ ਬੇਨਤੀ ਕਰੀ, ਹੇ ਗੁਰੂ ਜੀ, ਆਪਣਿਆਂ ਮੋਇਆਂ ਸਾਕਾਂ ਸਰਬੰਦੀਆਂ ਦੀ ਕਾਣ ਮੁਕਾਣ ਜਾਣੇ ਸੇ ਤੀਵੀਆਂ ਕੋ ਰੋਣੇ ਕਰਕੇ ਦਰਦ ਸ਼ੁਰੂ ਹੋਤਾ ਹੈ, ਸਾਡੇ ਦਿਲੋਂ ਗਮ ਨਹੀਂ ਦੂਰ ਹੁੰਦਾ। ਇੱਕ ਮਹੀਨਾ ਰੋਣ ਤੇ ਖਾਲੀ ਨਹੀਂ ਲੰਘਦਾ। ਭਾਈਚਾਰੇ ਦੀ ਧੀ ਭੈਣ ਲੈਣੀ ਦੇਣੀ ਹੋਈ ਰਹਿ ਨਹੀਂ ਆਉਂਦੀ। ਤਾਂ ਸਤਿਗੁਰੂ ਬਚਨ ਕੀਤਾ, ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ, ਜੇਹਾ ਘਾਲੇ ਘੱਲਣਾ ਤੇਵੋ ਨਾ ਪਚਾਰੀਏ, ਕਿਸੀ ਕੋ ਰੋਣ ਜਾਈਏ, ਅੱਗੋਂ ਮੁਕਾਣ ਲਾਈਏ। ਉਹ ਵੀ ਉਡੀਕ ਰੱਖਦੇ ਹਨ ਕੋਈ ਉਹਨਾਂ ਦਾ ਮਰੇ, ਅਸੀਂ ਵੀ ਰੋਏ ਕੇ ਮੁਕਾਣ ਲਾ ਦਈਏ। ਇਹੋ ਜਿਹੀਆਂ ਬਿਸ਼ਗਣੀਆਂ ਭਾਜੀਆਂ ਫਿਰ ਦੇਣੀਆਂ ਪੈਂਦੀਆਂ ਹਨ। ਰੋਣਾ ਗਾਉਣਾ ਤੀਵੀਆਂ ਨੂੰ ਡਾਢਾ ਪਿਆਰਾ ਲੱਗਦਾ ਹੈ। ਤੁਸੀਂ ਜ਼ਬਾਨੀ ਦੁੱਖ ਸੁੱਖ ਪੁੱਛਿਆ ਕਰੋ, ਰੋਣੇ ਕਰਕੇ ਕੁਝ ਹਾਸਲ ਨਹੀਂ ਹੁੰਦਾ। ਅੱਖੀਆਂ ਵਿਖੇ ਦੇਖਣੇ ਵਾਲੀ ਜਲ ਕੀ ਬੂੰਦ ਹੈ, ਰੋਣੇ ਕੇ ਦਰੇਗ ਸਾਥ ਨਿਕਲ ਜਾਂਦੀ ਹੈ, ਫਿਰ ਹੱਥ ਨਹੀਂ ਆਉਂਦੀ। ਨਾਲੇ ਮਿੱਤਰ ਗਏ, ਨਾਲੇ ਨੇਤਰ ਗਏ, ਰੋਣੇ ਸੇ ਕੋਈ ਜਿੰਦਾ ਨਹੀਂ। ਤੁਸੀਂ ਨਾਮ ਜਪਿਆ ਕਰੋ।
ਤਾਂ ਗੁਰੂ ਜੀ ਸ਼ਬਦ ਉਚਾਰਿਆ, ਗੋਂਡ ਮਹੱਲਾ ਪੰਜਵਾਂ, ਸਭ ਕਰਤ ਸਭ ਭੁਗਤਾ। ਰਹਾਉ। ਸੁਨਤੋ ਕਰਤਾ ਪੇਖਤ ਕਰਤਾ, ਅਦ੍ਰਿਸ਼ਟੋ ਕਰਤਾ ਦ੍ਰਿਸ਼ਟੋ ਕਰਤਾ, ਉਪਤੀ ਕਰਤਾ ਪਰਲੋ ਕਰਤਾ, ਵਿਆਪਤ ਕਰਤਾ ਅਲਿਪਤੋ ਕਰਤਾ, ਬਖਤੋ ਕਰਤਾ ਬੂਝਤ ਕਰਤਾ, ਆਵਤੋ ਕਰਤਾ ਜਾਤਬੋ ਵੀ ਕਰਤਾ, ਨਿਰਗੁਣ ਕਰਤਾ ਸਰਗੁਣ ਕਰਤਾ, ਗੁਰ ਪ੍ਰਸਾਦੇ ਨਾਨਕ ਸਮ ਦ੍ਰਿਸ਼ਟਾ। ਹੇ ਸਿੱਖੋ ਸੰਤੋ ਭਗਤੋ ਗਿਆਨੀਓ, ਆਤਮਾ ਨਹੀਂ ਮਰਤਾ, ਸਦਾ ਹੀ ਅਮਰ ਜਾਣੋ, ਸੋ ਰੂਪ ਕਾ ਨਾਮ ਵੀ ਸੁਨੋ। ਸੰਗਤ ਬੇਨਤੀ ਕਰੀ, ਹੇ ਗੁਰੂ ਸੱਚੇ ਪਾਤਸ਼ਾਹ ਜੀ, ਸੰਸਾਰ ਸੰਸੇ ਸੇ ਮੋਹ ਹਟਾਈਏ, ਕਿਆ ਹੁਆ ਸੋ ਹੁਕਮ ਸੁਣਾਈਏ। ਆਗੇ ਸਾਖੀ ਪਚਾਸਵੀਂ, ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਗੁਰੂ ਕਰੁਣਾ ਸਾਗਰ ਜਗਤ ਉਜਾਗਰ ਸੂਦ ਸੁਗ ਨਾਗਰ ਮਹਾਰਤਨਾਗਰ ਪਰਮ ਗੰਭੀਰ ਜਗਤ ਤਾਰਕ ਭਗਤ ਅਵਤਾਰ ਦਸਵਾਂ ਪਾਤਸ਼ਾਹ ਸਤਿਗੁਰੂ ਜੀ ਗੋਬਿੰਦ ਸਿੰਘ ਜੀ ਸਾਹਿਬ ਖਾਲਸਾ ਪੰਥ ਕਾ ਬਾਲੀ ਸੋਢੀ ਪਾਤਸ਼ਾਹ ਮੰਡੀ ਪਹਾੜ ਵਿਖੇ ਅੰਤਰਜਾਮੀ ਅਕਾਲ ਪੁਰਖ ਜੀ ਨੇ ਦੀਵਾਨ ਲਗਾਇਆ। ਦੂਰੋਂ ਦੂਰੋਂ ਦੇਸਾਂ ਦੇਸਾਂਤਰਾਂ ਦੀਆਂ ਸੰਗਤਾਂ ਆਈਆਂ। ਗੁਰੂ ਜੀ ਦੀਵਾਨ ਲਗਾਇਆ ਔਰ ਸਰਬਤ ਕੋ ਲੱਗੇ ਦਰਸ਼ਨ ਦੇਣ ਔਰ ਸੰਗਤਾਂ ਨਿਹਾਲ ਹੋਵਤੀਆਂ। ਸੱਚੇ ਪਾਤਸ਼ਾਹ ਸ਼ਬਦ ਉਚਾਰਿਆ, ਰੱਖੇ ਰਾਖਣਹਾਰ ਆਪੇ ਉਬਾਰਨ, ਗੁਰੂ ਕੀ ਪੈਰੀ ਪਾਏ ਕਾਜ ਸਵਾਰਨ, ਹੋਆ ਆਪੇ ਦਿਆਲੂ ਮਨੁ ਨ ਵਿਸਾਰਨ, ਸਾਧ ਜਨਾ ਕੇ ਸੰਗੇ ਭਵਜਲ ਤਾਰਨ, ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਰਾਨ, ਤਿਸੂ ਸਾਹਿਬ ਕੀ ਟੇਕ ਨਾਨਕ ਮਨੇ ਮਾਹੇ, ਜਿਸੂ ਸਿਮਰਤ ਸੁਖੇ ਹੋਏ ਸਗਲੇ ਦੁਖ ਜਾਏ। ਨਗਰੀ ਦੇ ਲੋਕਾਂ ਨੇ ਸ੍ਰੀ ਗੁਰੂ ਜੀ ਅੱਗੇ ਹੱਥ ਜੋੜ ਬੇਨਤੀ ਕਰੀ, ਸਾਡੇ ਲੋਕ ਮਰਦੇ ਹੈ, ਅਕਾਲ ਮ੍ਰਿਤਕ ਸਾਥ ਅਬਗਤੀ ਜਾਂਦੇ ਹੈ, ਜੋ ਲੜਕਾ ਲੜਕੀ ਮਰਤੀ ਹੈ ਉਹ ਵੀ ਪ੍ਰਸੂਤ ਸਮੇਂ ਹੀ ਹੈ। ਹੇ ਗੁਰੂ ਜੀ, ਅਸੀਂ ਕੀ ਕਰੀਏ, ਚੁੜੇਲਾਂ ਤੇ ਪ੍ਰੇਤ ਅਸਾਡਾ ਖਹਿੜਾ ਨਹੀਂ ਛੱਡਦੇ ਹਨ ਜੀ, ਕੋਈ ਮੁਕਤ ਉਪਾਈ ਗਿਲਾਈ ਛੋਡੋ ਜੀ, ਜਿਸ ਕਰਕੇ ਸਾਡੀ ਗਤੀ ਹੋਵੇ। ਤਾਂ ਗੁਰੂ ਜਾਣੀ ਜਾਣ ਬਚਨ ਕੀਤਾ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਤਰਾਂ ਨੂੰ ਪੜ੍ਹ ਕੇ ਵਿਆਹ ਦਾ ਸ਼ੁਭ ਕਾਰਜ ਕਰੋ।
ਜਿਹੜੀ ਲਾੜੀ ਵਿਧਵਾ ਹੋਏ ਜਾਵੇ, ਉਸ ਕੋ ਸਰਬੱਤਰ ਮਿਲਕਰ ਪੁੱਛੋ, ਤੇਰੇ ਜੋ ਮਨ ਵਿਖੇ ਹੋਵੇ ਸੋ ਸਮਝਾਈ ਦੇ। ਜੋ ਤੇਰਾ ਮਨ ਟਿਕਿਆ ਰਹਿਸੇ ਤਾਂ ਵੀ ਕਹਿ ਸੁਣਾਏ, ਜੋ ਤੇਰਾ ਮਨ ਕਾ ਟਿਕਿਆ ਰਹਿਣੇ ਵਾਲਾ ਹੋਵੇ ਤਾਂ ਵੀ ਬਤਾਈ ਦੇ। ਜੇ ਉਹ ਬਚਨ ਕਰੇ ਕਿ ਮੇਰਾ ਮਨ ਟਿਕਿਆ ਰਹਿਣੇ ਵਾਲਾ ਨਹੀਂ ਭਾਸਦਾ, ਉਸਕੇ ਕਹੇ ਪਰ ਉਸ ਕੋ ਹੋਰ ਪਤੀ ਕਰ ਦੇਣਾ। ਇਸ ਕਾਰਜ ਕਰਨੇ ਸੇ ਜੋ ਮਨੀ ਕਰੇਗਾ, ਵਿਧਵਾ ਕਾ ਦੋਸ਼ੀ ਹੈ, ਪਾਪ ਉਸਕੋ ਲੱਗੇਗਾ। ਵਿਧਵਾ ਕੇ ਦਰਸ਼ਨ ਕਰਨੇ ਕਰਕੇ ਹੀ ਪਾਪ ਲੱਗਦਾ ਹੈ, ਕਿਉਂਕਿ ਉਸਦਾ ਮਨ ਸਥਿਤ ਨਹੀਂ ਰਹਿੰਦਾ, ਦਸਾਂ ਵਿਕਾਰਾਂ ਕੀ ਤਰਫ ਦੌੜਦਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਕਾ ਹੁਕਮ ਹੈ, ਇਸਤਰੀ ਅਮਾਨ, ਪੈਸਾ ਗੁਜਰਾਨ, ਪੁੱਤਰ ਨਿਸ਼ਾਨ, ਇਸਤਰੀ ਕਾ ਪਤੀ ਹੈ ਅਮਾਨ। ਜਿਹੜਾ ਅਕਾਲ ਮ੍ਰਿਤ ਮਰੇ, ਤੁਸੀਂ ਪੰਜ ਪਾਠ ਜਪਜੀ ਸਾਹਿਬ ਜੀ ਕੇ ਕਰਕੇ ਸੰਸਕਾਰ ਕਰੋ, ਲਾਵਾਂ ਗੁਰੂ ਕੀਆਂ ਪੜ੍ਹੋ, ਫਿਰ ਪ੍ਰਸ਼ਾਦ ਵਰਤਾਓ, ਪਰਸੂਤਾ ਚੁੜੇਲ ਨਾ ਬਣੇਗੀ। ਇੱਕ ਸਿੱਖ ਅਰਦਾਸ ਪੰਜ ਸੌ ਰੁਪਈਆ ਲਿਆਇਆ। ਗੁਰੂ ਜੀ ਪੁੱਛਿਆ, ਸਿੱਖਾ ਕਿੱਥੋਂ ਆਇਆ ਹੈ? ਗੁਰੂ ਜੀ, ਮੈਂ ਵੱਡੇ ਤੀਰਥ ਕਰਕੇ ਆਇਆ ਹਾਂ। ਗੰਗਾ ਗਿਆ, ਪ੍ਰਾਗ ਜਗਨਨਾਥ, ਬਦਰੀਨਾਥ, ਗੋਦਾਵਰੀ, ਕਾਸ਼ੀ ਆਦਿਕ ਜੋ ਮੈਂ ਸੁਣਿਆ ਸਭ ਦਰਸ਼ਨ ਕੀਤਾ ਹੈ। ਬਚਨ ਕੀਤਾ, ਮਨੋ ਕਠੋਰ ਮਰੈ ਵਨਾਰਸੇ, ਨਰਕਾ ਨਾ ਬਾਂਚਿਆ ਜਾਏ। ਹਰੀ ਕਾ ਸੰਤ ਮਰੈ ਹੜੰਬੇ ਤਾਂ ਸਗਲੀ ਸੈਨ ਤਰਾਈ। ਹੇ ਸਿੱਖਾ, ਤੂੰ ਨਨਕਾਣੇ ਸਾਹਿਬ ਜੀ, ਸ਼੍ਰੀ ਅੰਮ੍ਰਿਤਸਰ ਜੀ, ਸ਼੍ਰੀ ਤਰਨਤਾਰਨ ਸਾਹਿਬ ਜੀ, ਗੋਇੰਦਵਾਲ ਸਾਹਿਬ ਜੀ, ਹਰਿਸਰ ਜੀ ਇਸ਼ਨਾਨ ਕੀਤਾ ਹੈ ਕਿ ਨਹੀਂ ਕੀਤਾ? ਸਿੱਖ ਕਿਹਾ, ਹੇ ਗੁਰੂ ਜੀ, ਇਹ ਤੇ ਦਰਸ਼ਨ ਤੀਰਥੋਂ ਕੇ ਨਵੀਨ ਹੈ ਜੀ। ਪੁਨਰ ਗੁਰੂ ਜੀ ਬਚਨ ਕੀਤਾ, ਸਿੱਖੋ ਨਵਾਂ ਕੱਪੜਾ, ਨਵਾਂ ਮਨੁੱਖ, ਨਵਾਂ ਤੀਰਥ, ਨਵਾਂ ਮੰਦਰ, ਨਇਆ ਸਿੱਖ, ਇਹ ਸਭ ਨਿਆ ਅੱਛਾ ਹੈ। ਪਰਮੇਸ਼ਵਰ ਜੀ ਨੇ ਨਹੀਂ ਸਾਜਨਾ ਸਾਜੀ ਹੈ, ਪਿਛਲਿਆਂ ਦਾ ਕੋਈ ਕਦਰ ਨਹੀਂ ਰਿਹਾ। ਤਾਂ ਗੁਰੂ ਹੁਕਮ ਦਿੱਤਾ ਹੈ, ਸਿੱਖਾਂ ਜਿਤਨਾ ਪੁੰਨ ਤੂੰ ਤੀਰਥਾਂ ਤੇ ਕੀਤਾ ਹੈ, ਉਤਨੀ ਹੀ ਤੈਨੂੰ ਤਨਖਾਹ ਲੱਗੀ ਹੈ। ਤਾਂ ਸਿੱਖ ਕਿਹਾ, ਹੇ ਗੁਰੂ ਗਰੀਬ ਨਿਵਾਜ ਜੀ, ਉਤਨਾ ਪਦਾਰਥ ਮੇਰੇ ਪਾਸ ਹੈ ਨਹੀਂ। ਤਾਂ ਹੁਕਮ ਹੋਇਆ, ਵੀਹ ਦਿਨ ਸੰਗਤ ਦੇ ਜੂਠੇ ਬਰਤਨ ਸਾਫ਼ ਕਰੋ ਔਰ ਜੋੜ ਝਾੜੋ।
ਫੇਰ ਅੰਮ੍ਰਿਤ ਛਕੋ। ਤਾਂ ਸਿੱਖ ਕਿਹਾ, ਹੇ ਗੁਰੂ ਜੀ, ਤੀਰਥ ਦੇਵਤੇ ਸਾਨੂੰ ਅੱਖੀਂ ਦਿਖਾਵੋ ਜੀ। ਤਾਂ ਸਤਿਗੁਰ ਬਚਨ ਉਚਾਰਿਆ, ਸ਼ਬਦ ਸ਼੍ਰੀ ਮੁਖਵਾਕ ਅਤਿ ਸੁੰਦਰ ਕੁਲੀਨ ਚਤਰ ਮੁਖੇ ਧਿਆਣੀ ਧਨਵੰਤ ਮਿਰਤਕ ਕਹਿਆ ਨਾਨਕ ਜਿਹ ਪ੍ਰੀਤੀ ਨਹੀਂ ਭਗਵੰਤ। ਗੁਰੂ ਸੱਚੇ ਪਾਤਸ਼ਾਹ ਕਲਗੀਧਰ ਗੁਰੂ ਜੀ ਇਹ ਸ਼ਬਦ ਪੜ੍ਹਿਆ ਤਾਂ ਸਗਰੇ ਤੀਰਥ ਔਰ ਦੇਵਤੇ ਗੁਰੂ ਜੀ ਕੀ ਆਣ ਚਰਨੀ ਲਾਗੇ। ਗੁਰੂ ਜੀ ਉਹਨਾਂ ਤਾਈਂ ਪੁੱਛਿਆ, ਹੇ ਭਾਈ, ਤੁਸੀਂ ਕਿੱਥੇ ਰਹਿੰਦੇ ਹੋ? ਪ੍ਰੇਮ ਸੰਯੁਕਤ ਉਹਨਾਂ ਅਸਥਾਨਾਂ ਦਾ ਨਾਮ ਸਾਨੂੰ ਦੱਸੋ, ਕਿਉਂ ਜੋ ਸਾਡੇ ਸਿੱਖ ਸਿੰਘ ਭੁੱਲੇ ਨਾ ਪਾਏ ਫਿਰਨ। ਸਭਨਾਂ ਤੀਰਥਾਂ ਔਰ ਦੇਵਤਿਆਂ ਹੱਥ ਜੋੜ ਬੇਨਤੀ ਕਰੀ, ਹੇ ਕਰੁਣਾ ਨਿਧਾਨ ਸੋਢੀ ਪਾਤਸ਼ਾਹ ਗੁਰੂ ਜੀ, ਆਪ ਥੋਂ ਕੀ ਛਿਪਿਆ ਹੈ ਜੀ? ਤੁਸੀਂ ਜਾਣੀ ਜਾਣ ਹੋ ਜੀ, ਘਟ ਘਟ ਕੇ ਜਾਣਨ ਹਾਰੇ ਹੋ ਜੀ। ਤ੍ਰੈਈ ਲੋਕੀ ਆਪ ਦੀ ਦ੍ਰਿਸ਼ਟੀ ਵਿਖੇ ਹੈ ਜੀ। ਜਾਣੀ ਜਾਣ ਪੂਰੇ ਗੁਰੂ ਹੋ ਜੀ, ਅਸਾਥੋਂ ਕੀ ਪੁੱਛਦੇ ਹੋ ਜੀ? ਤੇ ਗੁਰੂ ਜੀ ਅਸੀਂ ਸਭ ਤੀਰਥ ਤੇ ਦੇਵਤੇ ਦੇਵੀਆਂ ਸੰਧਿਆ ਸਮੇਂ ਰਹਿਰਾਸ ਜੀ ਦਾ ਪਾਠ ਇਸ਼ਨਾਨ ਕਰਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਕਾਲ ਤਖਤ ਦੇ ਹਜ਼ੂਰੋਂ ਔਰ ਆਸਾ ਦੀ ਵਾਰ ਦਾ ਕੀਰਤਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਹਜ਼ੂਰੋਂ ਪ੍ਰੇਮ ਭਾਵਨਾ ਸੇ ਸੁਣਦੇ ਹਾਂ ਔਰ ਕਰਦੇ ਹਰ ਰੋਜ਼ ਹਾਂ। ਜਿਸਨੇ ਸਾਡਾ ਦਰਸ਼ਨ ਕਰਨਾ ਹੋਵੇ ਉਹ ਸ਼੍ਰੀ ਅੰਮ੍ਰਿਤਸਰ ਜੀ, ਸ਼੍ਰੀ ਤਰਨਤਾਰਨ ਸਾਹਿਬ ਜੀ, ਸ਼੍ਰੀ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਜੀ, ਰਾਮਸਰ ਸਾਹਿਬ, ਬਿਬੇਕਸਰ ਸਾਹਿਬ, ਕੋਲਸਰ ਸਾਹਿਬ, ਸੰਤੋਖਸਰ ਜੀ ਔਰ ਸ਼੍ਰੀ ਨਨਕਾਣੇ ਸਾਹਿਬ, ਮਾਲ ਸਾਹਿਬ ਜੀ ਆਦਿ ਸਥਾਨਾਂ ਵਿਖੇ ਜਾਇਆ ਕਰ ਕਰੇ ਔਰ ਅੰਮ੍ਰਿਤ ਸਮੇਂ ਚਾਰ ਘੜੀ ਦੇ ਤੜਕੇ ਇਸ਼ਨਾਨ ਕਰੇ। ਉਹਨਾਂ ਅਸਥਾਨਾਂ ਵਿਖੇ ਅਸੀਂ ਹਰ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਵਿਖੇ ਹਾਜ਼ਰ ਰਹਿੰਦੇ ਹਾਂ ਤੇ ਅਨੰਦਪੁਰ ਸਾਹਿਬ, ਅਬਚਲ ਨਗਰ, ਪਟਨਾ ਸਾਹਿਬ, ਗੁਰੂ ਕੀ ਕਾਂਸੀ, ਦਮਦਮਾ ਸਾਹਿਬ, ਮੁਕਤਸਰ ਸਾਹਿਬ, ਪੰਜਾ ਸਾਹਿਬ, ਡੇਰਾ ਸਾਹਿਬ ਆਦਿ ਅਸਥਾਨਾਂ ਵਿਖੇ ਅਸੀਂ ਸੇਵਾ ਕਰਦੇ ਹਾਂ। ਬਗਾਨਾ ਗਹਿਣਾ ਦੁੱਖ ਰੂਪ ਹੋਂਦਾ ਹੈ। ਸਾਹਿਬ ਕਾ ਬਚਨ ਹੈ, ਘਰ ਮੇ ਹੈ ਸੋ ਢੂੰਡ ਖਾਏ, ਅਵਰ ਕਿਸੇ ਕੇ ਮਤ ਹੀ ਜਾਏ। ਦੋਹਰਾ। ਤਿਮ ਦੇਵਨ ਪੁੰਨ ਤੀਰਥਨ ਕਰੇ ਬੇਨਤੀ ਆਏ, ਇਨ ਸਿੱਖਨ ਸੁਖ ਮੋਦ ਹੈ ਲੀਨੀ ਹਿਰਦੇ ਬਿਠਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।